ਜਿਹੜਾ ਬ੍ਰਾਹਮ ਸੀ, ਇਹਦਾ ਐਡਾ ਭੈੜਾ ਆਚਾਰ ਸੀ। ਆਪਦੇ ਦੇਸ਼ ਵਿੱਚ ਜਿਹੜਾ ਕੋਈ ਨਵਾਂ ਵਿਆਹ ਕੇ ਵਿਆਹ ਲਿਆ ਕਰੇ, ਪਹਿਲਾਂ ਇੱਕ ਰਾਤ ਆਪਦੇ ਘਰ ਉਸ ਇਸਤਰੀ ਨੂੰ ਰੱਖਦਾ ਹੁੰਦਾ ਸੀ ਤੇ ਫਿਰ ਉਹ ਦੂਸਰਾ ਲਿਜਾ ਸਕਦਾ ਸੀ। ਹੁਕਮ ਤੋਂ ਡਰਦੇ ਹੋਏ ਸਾਰੇ ਲੋਕ ਪਹਿਲਾਂ ਇਬਰਾਹਿਮ ਦੇ ਘਰ ਭੇਜ ਦਿੰਦੇ ਸੀ। ਇਹ ਮੰਦ ਕਰਮ ਕਰਦਾ ਸੀ ਤੇ ਫਿਰ ਉਹਨਾਂ ਦੇ ਘਰ ਲੜਕੀਆਂ ਬਸਦੀਆਂ ਸਨ। ਇਹੀ ਜਿਹੀ ਹਾਲਤ ਸੀ। ਇੱਕ ਬ੍ਰਾਹਮਣ ਮੁਕਲਾਵਾ ਲੈ ਕੇ ਆਇਆ ਤੇ ਬ੍ਰਾਹਮ ਸ਼ਿਕਾਰ ਖੇਲਦਾ ਫਿਰਦਾ ਸੀ।
ਗੂਜਰੀ ਕੀ ਵਾਰ ਮਹੱਲਾ ਤੀਜਾ। ਸਿਕੰਦਰ ਬਿਰਾਹਿਮ ਕੀ ਵਾਰ ਕੀ ਧੁਨੀ ਗਾਉਣੀ। ਗੂਜਰੀ ਕੀ ਵਾਰ ਮਹੱਲਾ ਤੀਜਾ।
ਗੁਜਰੀ ਦੀ ਵਾਰ ਮਹਾਰਾਜ ਸਾਹਿਬ ਉਚਾਰਦੇ, ਵਾਰ ਨਾਮ ਪੌੜੀਆਂ ਦਾ ਹੈ। ਤੀਜੇ ਪਾਤਸ਼ਾਹ ਦੀਆਂ ਪੌੜੀਆਂ ਆਉਣਗੀਆਂ। ਵਾਰ ਨਾਮ ਦੋ ਸੂਰਮਿਆਂ ਦੇ ਮੁਕਾਬਲੇ ਦਾ ਨਾਂ ਹੁੰਦਾ ਹੈ। ਗੁਰਮੁਖਾਂ ਦਾ ਤੇ ਮਨਮੁਖਾਂ ਦਾ ਮੁਕਾਬਲਾ ਹੈ। ਗੁਰਮੁਖ ਜਿੱਤ ਕੇ ਜਾਣਗੇ, ਮਨਮੁਖ ਹਾਰ ਕੇ ਜਾਣਗੇ। ਤੇ ਵਾਰ ਨਾਮ ਜਸ ਦਾ ਹੈ। ਗੁਜਰੀ 'ਚ ਪਰਮੇਸ਼ਰ ਦਾ ਜਸ, ਪੌੜੀਆਂ 'ਚ ਗੁਰੂ ਅਮਰਦਾਸ ਤੀਜੇ ਪਾਤਸ਼ਾਹ ਜੀ ਦੀਆਂ ਆਉਣਗੀਆਂ, ਉਚਾਰਦੇ ਹਨ।
ਸਿਕੰਦਰ ਬਿਰਾਹਿਮ ਕੀ ਵਾਰ ਕੀ ਧੁਨੀ ਗਾਉਣੀ।
ਇਹ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੂੰ ਗੁਰੂ ਅਰਜਨ ਸਾਹਿਬ ਤੋਂ ਪੁੱਛਿਆ ਸੀ, ਮਹਾਰਾਜ ਬਾਣੀ ਰਚਣ ਬਾਬਤ ਸਾਨੂੰ ਕੀ ਹੁਕਮ ਹੈ? ਮਹਾਰਾਜ ਨੇ ਕਿਹਾ ਸੀ, ਤੁਸੀਂ ਬਾਣੀ ਬਹੁਤ ਰਚੀ ਗਈ ਹੈ, ਇਹਦਾ ਪ੍ਰਚਾਰ ਹੀ ਕਰਨਾ ਛੇਵੇਂ, ਸੱਤਵੇਂ, ਅੱਠਵੇਂ ਤੱਕ। ਨੌਵੇਂ ਸਰੂਪ ਵਿੱਚ ਫੇਰ ਉਚਾਰਾਂਗੇ, ਦਸਵੇਂ ਸਰੂਪ ਧਾਰ ਕੇ ਗੁਰਿਆਈ ਦੇਵਾਂਗੇ। ਇਹ ਬਚਨ ਕੀਤੇ ਸਨ ਤੇ ਨੌ ਧੁਨਾਂ ਤੁਸੀਂ ਉਚਾਰਿਓ। ਉਸ ਗੁਰੂ ਅਰਜਨ ਦੇਵ ਜੀ ਦੀ ਆਗਿਆ ਕਰਕੇ ਇਹ ਨੌ ਧੁਨਾਂ ਮਹਾਰਾਜ ਨੇ ਚੜਾਈਆਂ। ਪਹਿਲੀ ਮਾਝ ਦੀ ਵਾਰ ਦੀ ਹੈ, ਦੂਜੀ ਗੌੜੀ ਦੀ ਦੂਜੀ ਵਾਰ ਦੀ ਹੈ, ਤੀਜੀ ਆਸਾ ਦੀ ਵਾਰ ਦੀ ਹੈ ਤੇ ਚੌਥੀ ਇਹ ਹੈ। ਇਸ ਪ੍ਰਕਾਰ ਬੜਹੰਸ ਦੀ ਪੰਜਵੀਂ ਹੈ ਤੇ ਛੇਵੀਂ ਰਾਮਕਲੀ ਦੀ ਵਾਰ ਦੀ ਹੈ, ਸੱਤਵੀਂ ਸਾਰੰਗ ਦੀ ਵਾਰ ਦੀ ਹੈ, ਅੱਠਵੀਂ ਮਲਾਰ ਦੀ ਵਾਰ ਦੀ ਹੈ, ਨੌਵੀਂ ਕਾਹਨੜੇ ਦੀ ਵਾਰ ਦੀ ਹੈ। ਇਹ ਨੌ ਧੁਨਾਂ ਗੁਰੂ ਸਾਹਿਬ ਜੀ ਨੇ, ਗੁਰੂ ਛੇਵੇਂ ਪਾਤਸ਼ਾਹ ਜੀ ਨੇ ਅਕਾਲ ਤਖਤ ਸਾਹਿਬ ਦੇ ਵਿੱਚ ਸੁਣ ਕੇ ਢਾਡੀਆਂ ਦੇ ਪਾਸੋਂ, ਅਬਦੁੱਲਾ ਤੇ ਨੱਥਾ ਢਾਡੀ ਹੁੰਦੇ ਸੀ ਮਹਾਰਾਜ ਦੇ, ਉਹਨਾਂ ਦੇ ਪਾਸੋਂ ਸੁਣ ਕਰਕੇ ਇਹ ਗੁਰੂ ਗ੍ਰੰਥ ਸਾਹਿਬ ਦੇ ਚੜ੍ਹਾਈਆਂ ਗੁਰੂ ਅਰਜਨ ਸਾਹਿਬ ਦੀ ਆਗਿਆ ਨਾਲ ਭਾਈ ਗੁਰਦਾਸ ਸਾਹਿਬ ਤੋਂ ਲਿਖਾ ਕੇ। ਹੁਣ ਇਹ ਮਹਾਰਾਜ ਸਾਹਿਬ ਜੀ ਸਿਕੰਦਰ ਬ੍ਰਾਹਮ ਕੀ ਵਾਰ ਕੀ ਧੁਨੀ ਗਾਉਣੀ ਕਹਿੰਦੇ ਆ। ਸਿਕੰਦਰ ਤੇ ਬ੍ਰਾਹਮ ਦੀ ਜਿਹੜੀ ਵਾਰ ਹੈ ਨਾ ਢਾਡੀਆਂ ਨੂੰ ਬਣਾਈ, ਉਹਦੀ ਧੁਨੀ ਉੱਤੇ ਗਾਉਣੀ ਇਹ ਆਗਿਆ ਕਰਦੇ ਹਨ। ਇਹ ਸਿਕੰਦਰ ਤੇ ਬ੍ਰਾਹਮ ਸਾਧ ਸੰਗਤ ਜੀ ਇੱਕ ਰਜਵਾੜਿਆਂ ਦੇ ਮਾਲਕ ਸੀ, ਪਾਤਸ਼ਾਹੀ ਟਕੇ ਭਰਨ ਵਾਲੇ ਸਨ। ਇਹ ਜਿਹੜਾ ਬ੍ਰਾਹਮ ਸੀ, ਇਹਦਾ ਐਡਾ ਭੈੜਾ ਆਚਾਰ ਸੀ। ਆਪਦੇ ਦੇਸ਼ ਵਿੱਚ ਜਿਹੜਾ ਕੋਈ ਨਵਾਂ ਵਿਆਹ ਕੇ ਵਿਆਹ ਲਿਆ ਕਰੇ, ਪਹਿਲਾਂ ਇੱਕ ਰਾਤ ਆਪਦੇ ਘਰ ਉਸ ਇਸਤਰੀ ਨੂੰ ਰੱਖਦਾ ਹੁੰਦਾ ਸੀ ਤੇ ਫਿਰ ਉਹ ਦੂਸਰਾ ਲਿਜਾ ਸਕਦਾ ਸੀ। ਹੁਕਮ ਤੋਂ ਡਰਦੇ ਹੋਏ ਸਾਰੇ ਲੋਕ ਪਹਿਲਾਂ ਇਬਰਾਹਿਮ ਦੇ ਘਰ ਭੇਜ ਦਿੰਦੇ ਸੀ। ਇਹ ਮੰਦ ਕਰਮ ਕਰਦਾ ਸੀ ਤੇ ਫਿਰ ਉਹਨਾਂ ਦੇ ਘਰ ਲੜਕੀਆਂ ਬਸਦੀਆਂ ਸਨ। ਇਹੀ ਜਿਹੀ ਹਾਲਤ ਸੀ।
ਇੱਕ ਬ੍ਰਾਹਮਣ ਮੁਕਲਾਵਾ ਲੈ ਕੇ ਆਇਆ ਤੇ ਬ੍ਰਾਹਮ ਸ਼ਿਕਾਰ ਖੇਲਦਾ ਫਿਰਦਾ ਸੀ। ਇਹ ਬ੍ਰਾਹਮਣ ਦੀ ਇਸਤਰੀ ਨੂੰ ਵੇਖ ਕਰਕੇ ਇਹ ਹੱਥ ਪਾਉਣਾ ਚਾਹਿਆ। ਬ੍ਰਾਹਮਣ ਡਰਦਾ ਹੋਇਆ ਸਿਕੰਦਰ ਦੀ ਸ਼ਰਨ ਜਾ ਪਿਆ ਭੱਜ ਕੇ ਆਪਣੀ ਇਸਤਰੀ ਨੂੰ ਲੈ ਕੇ। ਸਿਕੰਦਰ ਦੇ ਤਾਈਂ ਇਹ ਚਿੱਠੀ ਲਿਖੀ ਬ੍ਰਾਹਮ ਨੇ, ਕਹਿੰਦਾ ਮੇਰੀ ਢੱਗ ਜਿਹੜੀ ਹੈ ਤੈਂ ਸਾਂਭ ਲਈ ਹੈ ਤੇ ਭੇਜ ਦੇ ਮੇਰੇ ਕੋਲ। ਕਹਿੰਦਾ ਸ਼ਰਨ ਆਇਆਂ ਨੂੰ ਸੂਰਮੇ ਨਹੀਂ ਭੇਜਦੇ ਹੁੰਦੇ। ਕਹਿੰਦੇ ਜੰਗ ਕਰ ਲੈ। ਕਹਿੰਦੇ ਹਾਂ ਜੰਗ ਕਰਨ ਨੂੰ ਸਿਕੰਦਰ ਨੂੰ ਮੈਂ ਕਿਹਾ ਤਿਆਰ ਹਾਂ। ਇਹ ਸੁਣ ਕਰਕੇ ਫਿਰ ਬ੍ਰਾਹਮ ਚੜ੍ਹ ਕੇ ਆ ਗਿਆ ਇਹਦੇ ਉੱਤੇ। ਜਦੋਂ ਬ੍ਰਾਹਮ ਚੜ੍ਹ ਕੇ ਆ ਗਿਆ, ਸਿਕੰਦਰ ਨੂੰ ਮੁਕਾਬਲਾ ਕੀਤਾ। ਮੁਕਾਬਲੇ 'ਚ ਬ੍ਰਾਹਮ ਬਕਾਰੀ ਆਦਮੀ ਸੀ, ਇਹਦੀ ਫੌਜ ਵੀ ਸਾਰੀ ਹਾਰ ਗਈ, ਬ੍ਰਾਹਮ ਵੀ ਜਿਉਂਦਾ ਹੀ ਫੜਿਆ ਗਿਆ। ਪਕੜ ਕੇ ਜਿਉਂਦੇ ਨੂੰ ਕੈਦ ਕਰ ਦਿੱਤਾ ਸਿਕੰਦਰ ਨੇ। ਕੈਦ ਕਰਕੇ ਇਸ ਨੂੰ ਛੇ ਮਹੀਨੇ ਕੈਦ ਰੱਖਿਆ, ਭੁੱਖਾ ਤਿਹਾਇਆ ਰੱਖਿਆ। ਫਿਰ ਕਹਿੰਦਾ ਮੈਨੂੰ ਮਾਫੀ ਦੇ, ਅੱਗੇ ਵਾਸਤੇ ਮੈਂ ਇਹ ਮੰਦ ਕਰਮ ਕਦੇ ਨਹੀਂ ਕਰਾਂਗਾ ਕਿਸੇ ਇਸਤਰੀ ਦੇ ਨਾਲ, ਮੈਨੂੰ ਮਾਫੀ ਦੇ। ਜਦੋਂ ਇਹਨੂੰ ਕਿਹਾ ਸਿਕੰਦਰ ਨੇ, ਉਦੋਂ ਇਹਦੀ ਰਿਆਸਤ ਵਾਪਸ ਕਰ ਦਿੱਤੀ, ਉਹੋ ਹੀ ਰਾਜ ਦਾ ਇਹਨੂੰ ਬਹਾਲ ਕਰ ਦਿੱਤਾ। ਕਿਉਂ ਇਹ ਸਿਕੰਦਰ ਨੇ ਧਰਮ ਕੀਤਾ ਸੀ। ਇਹ ਧਰਮ ਜਾਣ ਕੇ ਧਰਮ ਦੀ ਵਾਰ ਗੁਰੂ ਹਰਗੋਬਿੰਦ ਸਾਹਿਬ ਨੇ ਕਿਹਾ ਵੀ ਇਸ ਵਾਰ ਤੇ ਗੂਜਰੀ ਦੀ ਵਾਰ ਮਹਾਰਾਜ ਦੀ ਗਾਇਆ ਕਰੋ। ਇਹ ਸਤਿਗੁਰੂ ਜੀ ਨੇ ਆਗਿਆ ਕੀਤੀ ਹੈ। ਇਸ ਪ੍ਰਕਾਰ ਇਹਦਾ ਮੰਦ ਕਰਮ ਛਡਾਇਆ ਸੀ ਛੇ ਮਹੀਨੇ ਕੈਦ ਕਰਕੇ ਬ੍ਰਾਹਮ ਦਾ ਸਿਕੰਦਰ ਨੇ। ਇਹ ਲੋਧੀ ਸਿਕੰਦਰ ਨਹੀਂ ਸੀ, ਸਿਕੰਦਰ ਆਜ਼ਮ ਨਹੀਂ ਸੀ, ਇਹ ਹੋਰ ਕੋਈ ਸਿਕੰਦਰ ਸੀ ਜਿਸ ਨੇ ਬ੍ਰਾਹਮ ਦੇ ਤਾਈਂ ਜਿੱਤਿਆ ਸੀ। ਸੋ ਇਸ ਪ੍ਰਕਾਰ ਇਹਦੀ ਪੌੜੀ ਉਹ ਹੈ।
ਪਾਪੀ ਬ੍ਰਾਹਮ ਖਾਨ ਪਰ ਚੜਿਆ ਸਿਕੰਦਰ, ਪੇੜ ਦੂਹੂ ਕਾ ਮਚਿਆ ਬੜ ਰਣ ਦੇ ਅੰਦਰ। ਫੜਿਆ ਖਾਨ ਬ੍ਰਹਮ ਨੂੰ ਕਰ ਫਤਿਹ ਸਿਕੰਦਰ, ਬੰਧਿਆ ਸੰਗਲ ਪਾਏ ਕੈ ਜਨ ਕੀਲੇ ਬੰਦਰ। ਆਪਣਾ ਹੁਕਮ ਮਨਾਏ ਕੈ ਛੱਡਿਆ ਜਗ ਅੰਦਰ।